ਸਿਮਰਨ ਮਾਰਗ ਦੇ ਉੱਤੇ ਕੀ ਹੁੰਦਾ ਹੈ ਕਿ ਜੋ ਸਾਡਾ ਮਨ ਵਾਰ-ਵਾਰ ਵਿਚਾਰਾਂ ਦੇ ਵਿੱਚ ਜਾਂਦਾ, ਇਹਨੂੰ ਰਸਨਾ ਤੋਂ ਵਾਰ-ਵਾਰ ਸਿਮਰਨ ਕਰਕੇ ਵਾਪਸ ਲਿਆ ਜਾਂਦਾ। ਜੋ ਜੀਵ ਨਾਮ ਜਪਦੇ ਆ ਉਹਨਾਂ ਨੂੰ ਪਤਾ, ਨਹੀਂ ਤਾਂ ਬਿਨਾਂ ਸਿਮਰਨ ਤੋਂ ਮਨ ਸਿਮਰਨ ਜ਼ਰੂਰ ਕਰਦਾ ਹੈ, ਪਰ ਉਹ ਕਿਹਦਾ ਕਰਦਾ ਹੈ? ਮਾਇਆ ਦਾ ਸਿਮਰਨ ਕਰਦਾ ਹੈ। ਜਦੋਂ ਮਾਇਆ ਦਾ ਸਿਮਰਨ ਕਰਦਾ ਹੈ ਤਾਂ ਇਹ ਕਦੀ ਤਾਂ ਕੰਨ ਰਸ ਲੈਂਦਾ ਹੈ, ਕਦੀ ਜੀਭ ਰਸ ਲੈਂਦਾ ਹੈ, ਕਦੀ ਅੱਖਾਂ ਦੇ ਰਸ ਲੈਂਦਾ ਹੈ। ਕਹਿਣ ਦਾ ਭਾਵ ਕਦੀ ਤਾਂ ਮਨ ਆਈਆਂ ਚੀਜ਼ਾਂ ਗੱਲਾਂ ਸੁਣਦਾ ਹੈ, ਉਹ ਕੰਨਾਂ ਦੇ ਨਾਲ ਸੁਣਦਾ ਹੈ। ਰਸਨਾ ਤੋਂ ਕਦੀ ਨਿੰਦਿਆ ਚੁਗਲੀ ਬਹੁਤ ਕੁਝ ਅਜਿਹੇ ਸ਼ਬਦ ਬੋਲਦਾ ਹੈ। ਅੱਖਾਂ ਦੇ ਨਾਲ ਬਹੁਤ ਬੇਗਾਨੀਆਂ ਚੀਜ਼ਾਂ ਵੇਖਦਾ ਹੈ। ਇਹ ਸਭ ਮਾਇਆ ਦੇ ਰਸ ਨੇ। ਇਹ ਕਿਹੜਾ ਰਸ ਹੈ? ਇਹ ਤ੍ਰੈਗੁਣ ਮਾਇਆ ਦਾ ਰਸ ਹੈ। ਹੁਣ ਇਹ ਜਦੋਂ ਰਸ ਆਵੇਗਾ, ਜੀਵ ਕਦੀ ਵੀ ਅੰਤਰਮੁਖੀ ਨਹੀਂ ਹੋ ਸਕਦਾ। ਉਹ ਕੀ ਹੋਵੇਗਾ? ਉਹ ਬਾਹਰ ਮੁਖੀ ਹੋਵੇਗਾ। ਜਿੰਨਾ ਕੋਈ ਵੀ ਜੀਵ ਬਾਹਰ ਮੁਖੀ ਆ, ਓਨਾ ਹੀ ਜ਼ਿਆਦਾ ਤੰਗ ਹੋਵੇਗਾ, ਪਰੇਸ਼ਾਨ ਹੋਵੇਗਾ, ਉਹ ਦੁਖੀ ਹੋਵੇਗਾ, ਉਸ ਨੂੰ ਸਬਰ ਨਹੀਂ ਆਵੇਗਾ, ਚੈਨ ਨਹੀਂ ਆਵੇਗਾ। ਜਿਵੇਂ ਇੱਕ ਬਾਂਦਰ ਹੁੰਦਾ, ਉਹ ਇੱਕ ਜਗ੍ਹਾ ਟਿਕ ਕੇ ਬੈਠਦਾ ਨਹੀਂ, ਜੇ ਕਿਤੇ ਬੈਠ ਵੀ ਜਾਂਦਾ ਤਾਂ ਆਪਣੇ ਸਰੀਰ ਨੂੰ ਹਿਲਾਈ ਜਾਂਦਾ। ਇਸੇ ਤਰ੍ਹਾਂ ਜੀਵ ਵੀ ਕਰਦਾ ਆ, ਜਿਹਨੂੰ ਤ੍ਰੈਗੁਣ ਮਾਇਆ ਦੀ ਬਾਹਰ ਮੁਖੀ ਹੋਣ ਦੀ ਆਦਤ ਪੈ ਗਈ ਆ। ਨਾਮ ਅਭਿਆਸੀ ਦੇ ਨਾਲ ਵੀ ਹੁੰਦਾ ਤਾਂ ਅਜਿਹਾ ਹੀ ਹੈ ਜਦ ਤੱਕ ਉਹ ਸਿਮਰਨ ਨਹੀਂ ਕਰਦਾ। ਪਰ ਜਦੋਂ ਸਿਮਰਨ ਕਰਨਾ ਸ਼ੁਰੂ ਕਰ ਦਿੰਦਾ ਤਾਂ ਉਹਨੂੰ ਅੰਦਰਲੇ ਪਾਸੇ ਇੰਨਾ ਆਨੰਦ ਆਉਂਦਾ ਕਿ ਉਹ ਆਪਣੇ ਮਨ ਨੂੰ ਬਾਹਰ ਜਾਣ ਨਹੀਂ ਦਿੰਦਾ, ਵਿਕਾਰਾਂ ਦੇ ਵਿੱਚ ਪੈਣ ਨਹੀਂ ਦਿੰਦਾ। ਜਿੰਨੀ ਕੁ ਲੋੜ ਹੈ ਪਾਉਂਦਾ ਹੈ, ਬਾਅਦ ਦੇ ਵਿੱਚ ਫਿਰ ਉਹ ਸ਼ਬਦ ਦੀ ਧੁਨ ਦੇ ਨਾਲ ਜੋੜ ਦਿੰਦਾ। ਹੁਣ ਜਿੰਨਾ ਵੀ ਸਾਨੂੰ ਗਿਆਨ ਹੈ, ਆਪਾਂ ਚਾਹੇ ਬਾਣੀ ਪੜ੍ਹਦੇ ਹਾਂ, ਚਾਹੇ ਸੁਣਦੇ ਪਏ ਹਾਂ, ਚਾਹੇ ਕੀਰਤਨ ਸੁਣਦੇ ਹਾਂ, ਜਿੰਨਾ ਵੀ ਗਿਆਨ ਹੈ ਆਪਾਂ ਨੂੰ, ਜਦੋਂ ਬਾਣੀ ਆਪਾਂ ਪੜ੍ਹਦੇ ਹਾਂ ਤਾਂ ਇੱਕ ਤਰ੍ਹਾਂ ਦਾ ਸਰਵਣ ਹੀ ਕਰਦੇ ਹਾਂ। ਕਿਸੇ ਜੀਵ ਦਾ ਧਿਆਨ ਹੁੰਦਾ ਤੇ ਕਿਸੇ ਦਾ ਨਹੀਂ ਹੁੰਦਾ। ਜੇ ਕਿਸੇ ਹੋਰ ਜੀਵ ਤੋਂ ਆਪਾਂ ਗੁਰਬਾਣੀ ਦਾ ਜਸ ਗਾਇਆ ਸੁਣਦੇ ਹਾਂ ਤਾਂ ਉਹ ਵੀ ਮਨ ਸਾਡਾ ਸੁਣਦਾ ਹੈ, ਸਰਵਣ ਕਰਦਾ ਹੈ। ਸੋ ਕਹਿਣ ਦਾ ਭਾਵ ਕੀ ਹੈ ਕਿ ਜੋ ਕੁਝ ਵੀ ਆਪਾਂ ਸੁਣਦੇ ਹਾਂ ਗੁਰਮੁਖਾਂ ਪਾਸੋਂ, ਕਥਾ ਵਿਚਾਰਾਂ ਸੁਣਦੇ ਹਾਂ, ਗੁਰਬਾਣੀ ਸੁਣਦੇ ਹਾਂ, ਕੀਰਤਨ ਸੁਣਦੇ ਹਾਂ, ਇਹ ਸਿਰਫ ਮਨ ਨੂੰ ਬਿਠਾਉਣ ਵਾਸਤੇ ਸੁਣਦੇ ਹਾਂ, ਕਿਉਂਕਿ ਮਨ ਬੈਠਦਾ ਨਹੀਂ ਹੈ। ਮਨ ਨੂੰ ਫੁਰਨੇ ਆਈ ਜਾਂਦੇ, ਵਿਚਾਰ ਆਈ ਜਾਂਦੇ ਲਗਾਤਾਰ। ਫਿਰ ਇਸ ਤੋਂ ਬਾਅਦ ਜਦੋਂ ਸਾਨੂੰ ਕੁਝ ਗਿਆਨ ਆ ਗਿਆ, ਮਹਾਰਾਜ ਨੇ ਕਿਰਪਾ ਕਰ ਦਿੱਤੀ, ਫਿਰ ਵਾਹਿਗੁਰੂ ਗੁਰਮੰਤਰ ਦੇ ਨਾਲ ਹੀ ਆਪਣੇ ਮਨ ਨੂੰ ਬਿਠਾਉਣਾ ਹੈ, ਫੁਰਨਿਆਂ ਤੋਂ ਪਰੇ ਕਰਨਾ ਹੈ, ਸ਼ਬਦ ਦੀ ਧੁਨ ਦੇ ਨਾਲ ਜੋੜਨਾ ਹੈ। ਜੋ ਮਰਜ਼ੀ ਆਪਣੀ ਅਵਸਥਾ ਬਣ ਜਾਵੇ, ਵਾਹਿਗੁਰੂ ਗੁਰਮੰਤਰ ਦ੍ਰਿੜ ਕਰਨਾ ਹੀ ਕਰਨਾ ਹੈ। ਜੇ ਦੇਖ ਲਓ ਆਪਣੇ ਜ਼ਿਆਦਾ ਫੁਰਨੇ ਨੇ, ਤੇ ਆਪਾਂ ਹਜੇ ਨਵੇਂ ਨਵੇਂ ਲੱਗੇ ਹਾਂ, ਫੁਰਨੇ ਸਾਡੇ ਕੰਟਰੋਲ ਵਿੱਚ ਨਹੀਂ ਆ ਰਹੇ, ਉਨੀ ਮਿਹਨਤ ਜ਼ਿਆਦਾ ਕਰਨੀ ਹੈ। ਬਾਅਦ ਦੇ ਵਿੱਚ ਜਪਦੇ ਜਪਦੇ ਮਨ ਵਸ ਵਿੱਚ ਆਉਣਾ ਸ਼ੁਰੂ ਹੋ ਜਾਂਦਾ। ਫਿਰ ਆਪਾਂ ਵਾਹਿਗੁਰੂ ਗੁਰੂ ਮੰਤਰ ਬੋਲ ਕੇ ਸ਼ੁਰੂ ਕੀਤਾ, ਆਰੰਭ ਕੀਤਾ, ਜਿਉਂ ਹੀ ਮਨ ਦਾ ਸਹਿਜ ਬਣਿਆ, ਕਿਉਂਕਿ ਫਿਰ ਮਨ ਦਾ ਸਹਿਜ ਬਹੁਤ ਜਲਦੀ ਬਣਦਾ, ਹੋ ਸਕਦਾ ਇੱਕ ਦੋ ਮਿੰਟਾਂ ਦੇ ਵਿੱਚ ਬਣ ਜਾਵੇ, ਕਿਉਂਕਿ ਮਨ ਤਾਂ ਹਰ ਸਮੇਂ ਜੁੜਿਆ ਆ। ਬਸ ਆਪਾਂ ਹੁਣ ਬੈਠ ਕੇ ਸਿਮਰਨ ਕਰਨ ਲੱਗੇ ਹਾਂ, ਕਿਉਂਕਿ ਮਨ ਫਿਰਦੇ ਵੀ ਸਿਮਰਨ ਕਰਦਾ ਹੈ। ਮਨ ਦਾ ਸਹਿਜ ਆਲਰੇਡੀ ਬਣਿਆ ਹੈ। ਜਿਉਂ ਹੀ ਆਪਾਂ ਬੈਠ ਕੇ ਅਭਿਆਸ ਸ਼ੁਰੂ ਕੀਤਾ, ਇੱਕ ਦੋ ਮਿੰਟ, ਪੰਜਾਂ ਮਿੰਟਾਂ 'ਚ, ਪੰਦਰਾਂ ਮਿੰਟਾਂ ਦੇ ਵਿੱਚ, ਮਤਲਬ ਕਹਿਣ ਦਾ ਕੀ, ਪਹਿਲੇ ਦਿਨਾਂ ਨਾਲੋਂ ਬਹੁਤ ਜਲਦੀ ਮਨ ਦਾ ਸਹਿਜ ਬਣੇਗਾ, ਫਿਰ ਮਨ ਟਿਕਣਾ ਸ਼ੁਰੂ ਹੁੰਦਾ। ਹੁਣ ਜੋ ਜੀਵ ਸਿਮਰਨ ਕਰਕੇ ਸਹਿਜ ਵਿੱਚ ਵਿਚਾਰ ਰਹਿਤ ਹੋ ਗਿਆ, ਉਹ ਅਨਹਦ ਸ਼ਬਦਾਂ ਨੂੰ ਸੁਣਦਾ, ਉਹ ਧਿਆਨ ਦੇ ਵਿੱਚ ਬੈਠਦਾ ਹੈ, ਕੋਈ ਪ੍ਰਕਾਸ਼ ਦੇ ਦਰਸ਼ਨ ਕਰਦਾ ਹੈ। ਪਰ ਜਦੋਂ ਹੀ ਆਪਾਂ ਬੈਠਣਾ ਹੈ, ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਕੇ ਹੀ ਬੈਠਣਾ ਹੈ, ਤਾਂ ਜੋ ਮਨ ਵਿਚਾਰ ਰਹਿਤ ਹੋ ਜਾਵੇ। ਹੁਣ ਜੋ ਧਿਆਨ ਦੇ ਵਿੱਚ ਬੈਠਣਾ ਹੈ ਵਿਚਾਰ ਰਹਿਤ ਹੋ ਕੇ, ਇਹ ਸਿਰਫ ਇੱਕ ਜੀਵ ਵਾਸਤੇ ਨਹੀਂ ਹੈ, ਜਿੰਨੇ ਆਪਾਂ ਇੱਥੇ ਜੀਵ ਆਏ ਹੋਏ ਹਾਂ ਸਾਰਿਆਂ ਵਾਸਤੇ ਹੈ। ਇਸ ਲਈ ਆਪ ਵੀ ਆਪਣਾ ਅਭਿਆਸ ਕਰਨਾ ਹੈ ਤੇ ਦੂਸਰਿਆਂ ਤੋਂ ਵੀ ਕਰਵਾਉਣਾ ਹੈ। ਮਹਾਰਾਜ ਸਮਝਾਉਂਦੇ ਆ, ਕਹਿੰਦੇ ਇਹ ਜੋ ਇੱਕ ਪਾਸੇ ਨਾਮ ਜਪਣ ਵਾਲੇ, ਨਾਮ ਦੇ ਨਾਲ ਜੁੜਨ ਵਾਲੇ ਜੋ ਭਗਤ ਨੇ, ਜੋ ਸੇਵਕ ਨੇ, ਤੇ ਦੂਸਰੇ ਪਾਸੇ ਜੋ ਕਾਲ ਹੈ, ਇਹ ਬਹੁਤ ਵੱਡੀ ਜੰਗ ਚੱਲਦੀ ਹੈ, ਖੇਡ ਚੱਲਦਾ ਹੈ। ਹੁਣ ਜੇ ਕੋਈ ਜੀਵ ਮਾਲਕ ਨੂੰ ਮਿਲਣਾ ਚਾਹੁੰਦਾ ਤਾਂ ਇਸ ਜੰਗ ਦੇ ਵਿੱਚ ਲੜਾਈ ਲੜਨੀ ਪਵੇਗੀ, ਯੁੱਧ ਛੇੜਨਾ ਪਵੇਗਾ। ਇਹ ਨਹੀਂ ਹੈ ਕਿ ਬਸ ਇੱਕ ਦਾ ਭਲਾ ਹੋ ਗਿਆ ਤੇ ਚਲੋ ਜੀ, ਸਾਨੂੰ ਦੂਸਰਿਆਂ ਦੇ ਨਾਲ ਕੋਈ ਮਤਲਬ ਨਹੀਂ ਹੈ। ਹੁਣ ਮਹਾਰਾਜ ਕਹਿੰਦੇ ਆ ਕਿ ਸਾਨੂੰ ਤਾਂ ਉਹ ਜੀਵ ਸਾਡੇ ਮਨ ਨੂੰ ਭਾਉਂਦਾ ਆ ਜੋ ਜੀਵ ਆਪ ਵੀ ਸਿਮਰਨ ਕਰਦਾ ਆ ਤੇ ਦੂਸਰਿਆਂ ਤੋਂ ਵੀ ਕਰਵਾਉਂਦਾ। ਹੁਣ ਜਪਾਉਣ ਵਾਲੇ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ, ਆਪਾਂ ਆਪ ਵੀ ਜਪਣਾ ਹੈ, ਦੂਸਰਿਆਂ ਨੂੰ ਵੀ ਪ੍ਰੇਰਿਤ ਕਰਨਾ ਹੈ ਕਿ ਤੁਸੀਂ ਮਾਇਆ ਦੇ ਵਿੱਚ ਫਸੇ ਹੋ, ਜੇ ਇੱਥੋਂ ਨਿਕਲ ਕੇ ਸੁੱਖ ਲੈਣਾ ਚਾਹੁੰਦੇ ਹੋ ਤਾਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਜ਼ਰੂਰ ਕਰੋ। ਹੁਣ ਸਾਡਾ ਮਨ ਹੈ ਇੱਛਾਧਾਰੀ ਕਿ ਜੋ ਇੱਛਾ ਲਵਾਂਗੇ ਗਾਹਾਂ ਇਹੋ ਜਿਹੀ ਹੀ ਜੂਨ ਆਪਾਂ ਨੂੰ ਮਿਲ ਜਾਵੇਗੀ। ਪਰ ਜੇ ਇਸ ਤੋਂ ਉਲਟਾ ਕਰ ਦਈਏ ਕਿ ਜੇ ਆਪਾਂ ਇੱਛਾ ਰੱਖੀਏ ਕਿ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਦੇ ਵਿੱਚ ਭਿੱਜਣਾ, ਇਹ ਵੀ ਇੱਛਾ ਹੋ ਗਈ ਨਾ, ਫਿਰ ਮਿਲਾਪ ਦਾ ਰਸਤਾ ਸ਼ੁਰੂ ਹੋਵੇਗਾ, ਮੁਕਤੀ ਦਾ ਰਸਤਾ ਸ਼ੁਰੂ ਹੋਵੇਗਾ, ਫਿਰ ਇੱਕ ਸੁੱਖ ਦਾ ਨਵਾਂ ਹੀ ਰਸਤਾ ਸ਼ੁਰੂ ਹੋ ਜਾਂਦਾ। ਫਿਰ ਮਾਇਆ ਨੂੰ ਛੱਡ ਕੇ ਕਿਹੜੀ ਮੈਡੀਟੇਸ਼ਨ ਸ਼ੁਰੂ ਹੁੰਦੀ ਆ? ਦਸਮ ਦਵਾਰ ਮੈਡੀਟੇਸ਼ਨ। ਹੁਣ ਜਦੋਂ ਜੀਵ ਗੁਣ ਗਾਉਂਦਾ ਆ ਤਾਂ ਉਹਦੇ ਵਿੱਚ ਕਿੰਨਾ ਆਨੰਦ ਆਉਂਦਾ, ਬਹੁਤ ਆਨੰਦ ਆਉਂਦਾ। ਕੋਈ ਕੀਰਤਨ ਸੁਣ ਕੇ ਮੋਹਿਤ ਹੋ ਜਾਂਦਾ, ਕੋਈ ਬਾਣੀ ਨੂੰ ਸੁਣ ਕੇ, ਹੈ ਤਾਂ ਪਿਆਰ ਹੀ। ਜੇ ਬਾਣੀ ਕੋਈ ਲਗਾਤਾਰ ਪੜ੍ਹਦਾ ਹੈ, ਹੈ ਤਾਂ ਪਿਆਰ।
ਤੇ ਜੇ ਸਿਮਰਨ ਦੇ ਵਿੱਚ ਵਾਹਿਗੁਰੂ, ਉਹ ਤਾਂ ਮਾਲਕ ਦੇ ਨਾਲ ਸਿੱਧੀਆਂ ਗੱਲਾਂ ਬਾਤਾਂ। ਇਹ ਖੇਡ ਬਹੁਤ ਗੁੰਝਲਦਾਰ ਹੈ। ਜਦੋਂ ਮਨ ਅੰਤਰਗਤ ਹੋਵੇਗਾ ਫੇਰ ਸਮਝ ਆਉਂਦਾ, ਕਿਉਂਕਿ ਕਈ ਚੀਜ਼ਾਂ ਨੇ ਜੋ ਅੰਤਰਗਤ ਹੋ ਕੇ ਹੀ ਸਮਝ ਆਉਂਦੀਆਂ ਨੇ। ਅੰਤਰਗਤ ਮਨ ਆਪਣੇ ਆਪ ਨੂੰ ਵੇਖਦਾ ਆ, ਮਨ ਆਪਣੇ ਆਪ ਤੋਂ ਸਵਾਲ ਪੁੱਛਦਾ ਆ ਤੇ ਆਪਣੇ ਆਪ ਤੋਂ ਹੀ ਜਵਾਬ ਲੈਂਦਾ। ਇੱਥੇ ਅਕਾਲ ਪੁਰਖ ਵਾਹਿਗੁਰੂ ਜੀ ਆਪ ਵਰਤਦੇ ਨੇ, ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ, ਸੰਤਾਂ ਮਹਾਂਪੁਰਸ਼ਾਂ ਦਾ ਹੱਥ ਹੁੰਦਾ ਹੈ। ਬਸ ਮਾਇਆ ਨੂੰ ਛੱਡ ਕੇ ਇੱਕ ਵਾਰ ਅੰਤਰਗਤ ਹੋ ਜਾਈਏ। ਮਾਇਆ ਬਾਹਰ ਬਾਹਰ ਹੈ, ਬਾਹਰ ਬਾਹਰ ਮਾਇਆ ਹੈ, ਇਸ ਨੂੰ ਕੱਟਣ ਵਾਸਤੇ ਇਹ ਜੋ ਜਾਲ ਹੈ, ਮਹਾਰਾਜ ਕਹਿੰਦੇ ਆ ਨਾ ਵੀ ਕੱਟੋ, ਉਹ ਕੱਟਣ ਵਾਸਤੇ ਕੀ ਹੈ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੋ, ਜਿਨ੍ਹਾਂ ਨੇ ਤਰਕਾਂ ਕਰਨੀਆਂ ਉਹਨਾਂ ਨੇ ਤਾਂ ਇਸ ਰਸਤੇ ਦੇ ਉੱਤੇ ਤੁਰਨਾ ਨਹੀਂ, ਦੂਸਰਿਆਂ ਨੂੰ ਵੀ ਰੋਕਣਾ ਆ। ਇੱਕ ਵਾਰੀ ਤੁਰ ਕੇ ਜ਼ਰੂਰ ਵੇਖੀਏ। ਹੁਣ ਇਹ ਵਾਹਿਗੁਰੂ ਗੁਰਮੰਤਰ ਆਪਾਂ ਖੁਦ ਜਪਣਾ, ਨਾਮ ਤੱਕ ਪਹੁੰਚ ਕਰਨੀ ਆ, ਨਾਮ ਦੇ ਨਾਲ ਜੁੜਨਾ, ਦੂਸਰਿਆਂ ਨੂੰ ਵੀ ਦੱਸਣਾ ਕਿ ਭਾਈ ਆਓ ਤੁਸੀਂ ਵੀ ਜਪੋ, ਸਾਡੇ ਨਾਲ ਬੈਠੋ। ਪਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਮੁੱਖ ਰੱਖਦੇ ਹੋਏ। ਹੁਣ ਜਿੰਨਾ ਕੋਈ ਜੀਵ ਵਾਹਿਗੁਰੂ ਗੁਰਮੰਤਰ ਦੇ ਵਿੱਚ ਭਿੱਜ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ, ਕਾਲ ਪਿੱਛੇ ਹਟ ਜਾਂਦਾ, ਕਾਲ ਦੇ ਪੰਜ ਨੁਮਾਇੰਦੇ ਪਿੱਛੇ ਹਟ ਜਾਂਦੇ ਕਿ ਇਹ ਤਾਂ ਭਾਈ ਲਗਾਤਾਰ ਲੱਗਾ ਹੈ, ਇਹ ਤਾਂ ਛੱਡਣ ਦਾ ਨਾਮ ਨਹੀਂ ਲੈਂਦਾ, ਬਹੁਤ ਚਾਲਾਂ ਅਸੀਂ ਖੇਡ ਲਈਆਂ, ਇਹ ਨਹੀਂ ਛੱਡਦਾ। ਕਿਉਂਕਿ ਸਿਮਰਨ ਮਾਰਗ ਦੇ ਉੱਤੇ ਕਾਲ ਬਹੁਤ ਵੱਡੀਆਂ ਵੱਡੀਆਂ ਸ਼ਰਾਰਤਾਂ ਕਰਦਾ, ਕਾਰੋਬਾਰ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ, ਸਰੀਰਾਂ ਨੂੰ ਲੈ ਕੇ ਬਹੁਤ ਛੇੜਖਾਨੀਆਂ ਹੁੰਦੀਆਂ। ਤੇ ਇਹ ਜੋ ਸ਼ਰਾਰਤ ਕਰਦਾ ਹੈ, ਇਹ ਲਗਾਤਾਰ ਅਭਿਆਸ ਦੇ ਨਾਲ, ਸੰਗਤ ਦੇ ਨਾਲ, ਗੁਰਮੁਖਾਂ ਦੇ ਨਾਲ ਕੀਤੀ ਹੋਈ ਵਿਚਾਰ ਦੇ ਨਾਲ ਇਹ ਸਭ ਔਕੜਾਂ ਦੂਰ ਹੁੰਦੀਆਂ। ਅੰਤਰਗਤ ਹੋ ਕੇ ਹਰ ਸਮੇਂ ਮਾਲਕ ਦੇ ਨਾਲ ਕਨੈਕਟ ਰਹਿਣਾ, ਕਿਉਂਕਿ ਆਪਾਂ ਜੇ ਮਾਲਕ ਦੇ ਨਾਲ ਕਨੈਕਟ ਰਵਾਂਗੇ ਤੇ ਇੱਧਰੋਂ ਸਾਡੇ ਨਾਲ ਕੋਈ ਨਾ ਕੋਈ ਸ਼ਰਾਰਤ ਹੁੰਦੀ ਆ ਤਾਂ ਆਪਾਂ ਮਾਲਕ ਦੇ ਭਾਣੇ ਵਿੱਚ ਹੋਵਾਂਗੇ, ਨਹੀਂ ਤਾਂ ਮਾੜਾ ਜਿਹਾ ਦੁੱਖ ਆਉਣ ਤੇ ਮਨ ਬਹੁਤ ਜਲਦੀ ਉੱਧਰ ਜਾਂਦਾ ਹੈ। ਇਸ ਕਰਕੇ ਜੋ ਆਪਣੇ ਨਾਲ ਦੇ ਸਾਥੀ ਸੰਗੀ ਨੇ, ਜੇ ਉਹਨਾਂ ਨੂੰ ਵੀ ਕੋਈ ਔਕੜ ਆਉਂਦੀ ਹੈ ਤਾਂ ਬੈਠ ਕੇ ਵਿਚਾਰ ਕਰਨੀ ਹੈ। ਹੁਣ ਸਾਨੂੰ ਚਾਹੀਦੀ ਆ ਸਾਡੇ ਅੰਦਰ ਸਹਿਣਸ਼ੀਲਤਾ, ਜਰਨ ਸ਼ਕਤੀ ਚਾਹੀਦੀ ਆ ਜੋ ਦੁੱਖਾਂ ਤੇ ਸੁੱਖਾਂ ਨੂੰ ਝੱਲ ਸਕੇ। ਇਹ ਕਿਹਦੇ ਨਾਲ ਆਉਣੀ ਆ? ਇਹ ਕਮਾਈ ਦੇ ਨਾਲ ਆਉਣੀ ਆ। ਕਿਹੜੀ ਕਮਾਈ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿੰਨਾ ਜਪਦੇ ਜਾਵਾਂਗੇ ਸਵਾਸ ਓਨੇ ਜਮ੍ਹਾਂ ਹੋਣਗੇ, ਜਿੰਨੇ ਸਵਾਸ ਜਮ੍ਹਾਂ ਹੋਣਗੇ ਓਨੀ ਹੀ ਜਰਨ ਸ਼ਕਤੀ ਇਸ ਮਨ ਦੇ ਕੋਲ ਆਵੇਗੀ, ਮਨ ਬਲਵਾਨ ਹੋਵੇਗਾ। ਜੋ ਮਨ ਦਾ ਸਹਿਜ ਹੈ ਉਹ ਗੱਲਾਂ ਦੇ ਨਾਲ ਨਹੀਂ ਆਉਂਦਾ।
ਉਹ ਕਮਾਈ ਦੇ ਨਾਲ ਆਉਂਦਾ। ਮਹਾਰਾਜ ਕੀ ਕਹਿੰਦੇ ਨੇ? ਗੱਲੀ ਜੋਗ ਨਾ ਹੋਈ। ਜਦੋਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਦੇ ਆ, ਮਿਹਨਤ ਕਰਦੇ ਆ, ਉਸ ਤੋਂ ਬਾਅਦ ਜਦੋਂ ਸਾਡਾ ਪੌਣ ਦਾ ਸੰਤੁਲਨ ਠੀਕ ਹੁੰਦਾ, ਫਿਰ ਸਾਡੇ ਅੰਦਰ ਇਹ ਜਰਨ ਸ਼ਕਤੀ ਆਉਂਦੀ ਆ, ਸਹਿਣਸ਼ੀਲਤਾ ਆਉਂਦੀ ਆ ਤੇ ਇਸ ਦੇ ਨਾਲ ਨਾਲ ਹੀ ਮਨ ਕਾਲ ਦੇ ਪ੍ਰਭਾਵ ਤੋਂ ਬਚ ਜਾਂਦਾ। ਦੁਨਿਆਵੀ ਗਿਆਨ ਇਕੱਠਾ ਕਰਨ ਦੇ ਨਾਲ ਜਾਂ ਬਹੁਤ ਸਾਰਾ ਗਿਆਨ ਇਕੱਠਾ ਕਰਨ ਦੇ ਨਾਲ ਮਨ ਦੇ ਵਿੱਚ ਸਹਿਣਸ਼ੀਲਤਾ, ਜਰਨ ਸ਼ਕਤੀ ਨਹੀਂ ਆਉਂਦੀ, ਇਹ ਕਮਾਈ ਦੇ ਨਾਲ ਆਉਂਦੀ। ਅਸੀਂ ਵੀ ਇਸੇ ਤਰ੍ਹਾਂ ਅਭਿਆਸ ਕਰਨਾ ਹੈ, ਰੋਜ਼ਾਨਾ ਕਰਨਾ ਹੈ, ਪਰਿਵਾਰਾਂ ਵਿੱਚ ਬੈਠ ਕੇ ਕਰਨਾ ਹੈ, ਤਾਂ ਜੋ ਸਾਡੇ ਮਨ ਦੇ ਵਿੱਚ ਵੀ ਜਰਨ ਸ਼ਕਤੀ ਆਵੇ, ਸਹਿਣਸ਼ੀਲਤਾ ਆਵੇ ਤੇ ਮਨ ਉਸ ਨਾਮ ਦੇ ਨਾਲ ਹਮੇਸ਼ਾ ਜੁੜਿਆ ਰਹੇ।